ਜੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਹੋਰ ਫਿਰ ਕਿੱਦਾਂ, ਕਾਇਮ ਹੋ? ਤੇ ਆਪਾਂ ਵੀ ਫੁੱਲ ਕਾਇਮ ਆ। ਤੇ ਅੱਜ ਲੱਗੇ ਵੇ ਆਪਾਂ, ਜਿਵੇਂ ਤੁਹਾਨੂੰ ਪਤਾ ਹੀ ਆ, ਕੱਲ ਦੇ ਲੱਗੇ ਵੇ ਆ ਤੇ ਅੱਜ ਬੰਦੇ ਹੀ ਰਹਿ ਗਏ ਸਾਰੇ ਤਿੰਨ।
ਬਾ ਥੋੜੇ ਗਿਆ, ਕੋਈ ਨਹੀਂ ਹੋਇਆ, ਆਪਾਂ ਨਵੇੜ ਦੇਣਾ,
ਮੈਂ ਮੈਂ ਬਾਗੂ ਹਮਾ ਰਹਿੰਦਾ ਤਾਂ ਥੋੜਾ ਜਿਹਾ ਹੀ ਆ।
ਆਪਾਂ ਨੇ ਨਵੇੜ ਦੇਣਾ ਸਾਰਾ।
ਹਾਂ, ਪਰ ਹੈ ਵੀ ਆਪਾਂ ਤਿੰਨੇ ਜਾਣੇ ਅੱਜ
ਉਹ ਕੋਈ ਚੱਕਰ ਨਹੀਂ, ਤੈਨੂੰ ਨੂੰ ਕਿਆ ਹੁੰਦਾ,
ਤੇ ਲੱਗੇ ਵੇ ਆ ਹੌਲੀ ਹੌਲੀ, ਕੋਈ ਚੱਕਰ ਨਹੀਂ ਹੈਗਾ। ਸ਼ਾਮ ਤੱਕ
ਨਵੇੜੇ ਦਊਗੇ, ਸ਼ਾਮ ਤੱਕ ਨਵੇੜ ਦੇਣਾ ਯਾਰ ਆਪਾਂ ਨੇ।
ਸ਼ਾਮ ਤੱਕ ਨਿਬੜ ਜਾਵੇ ਬਹੁਤ ਆ, ਹਨਾ।
ਹੂੰ ਹੋਰ ਹਾਂ ਫਿਰ ਅੰਮੇ ਵਧੀਆ।
ਵਧੀਆ ਵਧੀਆ।
ਪਹਿਲਾਂ ਕਿੱਥੇ ਗਿਆ ਉਹਦਾ ਤੂੰ?
ਉੱਪਰ ਗਿਆ ਤਾ।
ਰੋਪੜ।
ਹੂੰ, ਉਹ ਤਰਦਾ ਫੜਾਉਣੇ ਇੱਕ ਦਿਨ ਮੁੰਡੇ ਨੂੰ, ਤਾਰ ਹੁੰਦੀ ਨੀ ਡੱਬੇ ਦੀਆਂ, ਉਹ ਫੜਾਉਣੇ ਇੱਕ ਦਿਨ।
ਅੱਛਾ ਹਾਂ ਹਾਂ ਓਕੇ। ਲੱਗ ਹੈ।
ਆਪਾਂ ਉਈਓ ਡੀਕੀ ਗਏ ਇਹਨੂੰ, ਆਪਾਂ ਉਈਓ ਡੀਕੀ ਗਏ,
ਹੋਰ
ਤੁਹਾਨੂੰ ਦੱਸ ਕੇ ਤਾਂ ਚਲੇ ਜਾਂਦਾ।
ਮੈਂ ਦੱਸਿਆ ਹੈਗਾ ਨਾ, ਬੰਦ ਰਿਹਾ
ਮੈਨੂੰ ਤਾਂ ਲੱਗਿਆ ਤੂੰ ਟਰੈਕਟਰ 'ਤੇ ਬੈਠਾ, ਫਿਰ ਟਰੈਕਟਰ ਦੇ ਬਾਅਦ ਤੂੰ ਲੰਘ ਹੀ ਗਿਆ।
ਬੈਟਰ ਬੈਟਰ ਮੈਨੂੰ ਫੋਨ ਆ ਗਿਆ, ਮੈਨੂੰ ਮੈਨੂੰ ਫੋਨ ਆ ਗਿਆ ਵੀਰੇ ਧਿਆਨ ਦੇ।
ਅੱਛਾ ਪਹਿਲਾਂ ਮੈਂ ਇੱਧਰ ਵਾਲੀ ਲਾਈਨ ਪੂਰੀਆਂ ਕਰ ਲਾ, ਦੋ ਨਹੀਂ ਇੱਧਰ ਦੋ ਆਦੇ ਪਈਆਂ ਖਾਲੀ।
ਕੋਈ ਦੋ ਜਾਣ ਇਕੱਠੇ ਨੂੰ ਪਤਾ ਹੈ ਅਸੀਂ ਕਰਤੇ ਮਾਰ ਦਸ ਮਿੰਟ ਦਾ।
ਚਲੋ ਫਿਰ ਗਾਣੇ ਗੁਣੇ ਲਾ ਲਈ ਫਿਰ ਆਪਾਂ, ਗਾਣੇ ਗੁਣੇ ਲਾ ਕੇ ਤੂੰ ਅੰਮੇ ਫਿਰ ਬਾਅਦ ਚੋਂ ਜਾਂ ਖੜ ਗਿਆ ਨਾ, ਫਿਰ ਬੀਜ ਤਿਆਰ ਕਰ ਲਈ।
ਨਾ ਨਾ, ਬੀਜ ਨਾਲੇ ਬਾਹਰ ਕੱਢਣੀਆਂ ਯਾਰ ਭਰੀਆਂ ਸਾਰੀਆਂ।
ਹਾਂ ਉਹ ਦੱਲੇ ਅੰਕਲ ਨੇ ਮੜੀ ਗਲਤੀ ਕਰਤੀ ਨਾ ਸਾਈਡ ਸਾਈਡ ਪਰ ਨੂੰ।
ਹਾਂ, ਬਾਹਰ ਕਰਨਾ ਤਾਂ, ਕਿਉਂਕਿ ਹੁਣ ਟਰੈਕਟਰ ਸਿਰੇ ਨਹੀਂ ਜਾਂਦਾ, ਦੁਬਾਰੇ ਫੇਰ ਲਾ ਹਲਕੇ ਹਲਕੇ ਲਾਉਣੇ ਪੈਣੇ ਆ।
ਹਾਂ ਜਿਆਦਾ ਫਿਰ ਉਹ ਅੰਕਲ ਉਹ ਇੰਜਣ ਕੋਲ ਰੱਖ ਦਿੰਦਾ ਮੋਟਰਸਾਈਕਲ ਕੋਲ।
ਹਾਂ, ਉਧਰ ਯਾਰ ਹੇਠਾਂ ਤਾਰਨਾ ਤਾਂ ਸਾਰੀ ਬੀਜ ਹੇਠਾਂ ਤਾਰ ਕੇ ਅੱਧੀਆਂ ਕੁ ਭਰੀਆਂ ਆਪਾਂ ਖੇਤ ਚ ਕਰ ਲੈਣੀਆਂ ਤੀਆਂ ਤੇ ਅੱਧੀਆਂ ਉੱਥੇ ਕਰ ਲੈਣੀਆਂ ਤੀਆਂ।
ਹਾਂ ਮੋਟਰਸਾਈਕਲ ਕੋਲ ਉੱਥੇ ਸਹੀ ਤਾਂ। ਹਾਂ ਨਾਲੇ ਸਾਰਾ ਲੇਜ਼ਰ ਵੀ ਹੋਣਾ ਦਾ, ਨਾਲੇ ਬੀਜ ਵੀ ਹੋਣਾ ਦਾ।
ਹਾਂ, ਉਹੀ ਤਾਂ ਹੈ,
ਹੁਣ ਉਹ ਇੰਨਾ ਇੰਨਾ ਕੁ ਛੱਡਣਾ ਪੈਣਾ ਉਹ।
ਦੁਬਾਰੇ ਦੁਬਾਰੇ ਲਾਉਣੇ ਪੈਣੇ ਆ ਹੁਣ ਉਹ,
ਹੂੰ
ਤਾਂ ਸੈੱਟ ਜਾਣਾ ਕੰਮ।
ਬਾ ਕੋਈ ਨਹੀਂ ਕਰ ਦੇਣਾ ਅੱਜ ਆਪਾਂ ਨੇ ਲਾ ਕੇ ਜਾਣਾ।
ਨਾ ਨਾ, ਨਵੇੜ ਦੇਣਾ ਅੱਜ ਤਾਂ।
ਹਾਂ ਹਾਂ ਸੁਹਾਗਾ ਮਾਰਨਾ ਤੇ ਪਰ
ਪਤਾ ਨਹੀਂ ਯਾਰ, ਦੇਖ ਮੇਰੀ ਤਾਂ ਸਲਾਹ ਪੈਰਾਂ ਨਾਲੇ ਪਾ ਦਈਏ
ਹਾਂ ਕਿ ਪੈਰਾਂ ਨਾਲ, ਪੈਰਾਂ ਨਾਲ ਸਹੀ ਰਹਿਣਾ।
ਅੱਗੇ ਨਾਲੋਂ।
ਚਲ ਕੋਈ ਨਹੀਂ, ਬਾਕੀ ਦੇਖ ਲਾਂਦੇ ਆ ਫਿਰ। ਕੱਲ ਇੱਥੇ ਤਾਂ ਹੋਰੇ ਹੋ ਗਈ ਦੀ ਲਾਈਨ ਜੀ, ਇੱਧਰੋਂ ਮੈਂ ਵੜਤੀ, ਇੱਧਰੋਂ ਵੜਦੀ ਤੀ।
ਉਧਰ ਤੇ ਉਹ ਟੇਡਾ ਯਾਰ, ਟੇਡਾ ਨਾ ਉਹ। ਕਹਿੰਦੇ ਮੁੰਡੇ ਥੱਕ ਗਏ ਤੇ ਰੈਸਟ ਲੈ ਲਈ ਉਹਨਾਂ ਨੇ ਥੋੜੀ ਜੀ।
ਹੂੰ ਜ਼ਰੂਰੀ ਆ ਸਾਰਾ ਬੀਜਣਾ ਵੀ ਤਾਂ ਹੈਗਾ ਸਾਲਿਆ।
ਆਹ ਰਹਿ ਗਏ ਬਸ ਸਿਆੜ ਸਿਆੜ ਕੱਢਣ ਤੇ ਰਹਿ ਗਏ।
ਸਿਆੜ ਰਹਿ ਗਏ ਉਹ ਲੈ ਅਗਲਾ ਦਾ।
ਉਧਰ ਦੋ ਸਿਆੜ ਰਹਿ ਗਏ ਬਸ। ਉਹਦੇ ਬਾਅਦ ਤੁਸੀਂ, ਹਾਂ ਉਹ ਤੁਸੀਂ ਕਰੋ, ਮੈਂ ਸਿਆੜ ਕੱਢਦਾ ਇਹਨਾਂ ਨੂੰ।
ਹਾਂ ਮੈਂ ਸਹੀ ਆ
ਹੋਰ ਠੀਕ
ਓਕੇ ਰਿਪੋਰਟਾਂ।
ਕਿਨੇ ਓਕੇ ਆ। ਬਾ ਕੋਈ ਨਹੀਂ, ਆਪਾਂ ਅੱਜ ਨਵੇੜ ਦੇਣਾ ਠੀਕ ਆ।
ਮੇਰੇ ਤਾਂ ਨਾਲ ਜਾਂ ਕੋਈ ਮੈਂ ਕਿ ਛੇ ਕੇ ਕੇ ਛੇ ਵੱਜ ਗਏ, ਕੋਈ ਟੈਨਸ਼ਨ ਨਹੀਂ।
ਨਾ ਨਾ ਕੋਈ ਚੱਕਰ ਨਹੀਂ, ਅੱਜ ਤਾਂ ਆਪਾਂ ਨੇ ਫੁੱਲ ਫਾਈਨਲ ਕਰ ਦੇਣਾ।
ਮੇਰੇ ਦਾ ਅਜੇ ਨੂੰ ਪਾ ਨਾ।
ਹੂੰ
ਲਓ ਜੀ, ਤੇ ਹੁਣ ਲੱਗੇ ਆਪਾਂ ਸਿਆੜ ਕੱਢਣ, ਤੇ ਇੱਧਰ ਭਾਗੂ ਵਾਲਾ ਹਰਮਨ ਲੱਗੇ ਵੇ ਆਪਾਂ ਨੇ ਉਹ ਥੋੜੇ ਜਿਹੇ ਉੱਧਰ ਉਹ ਕੱਢਤੇ, ਕਿਉਂਕਿ ਫਿਰ ਉੱਥੇ ਭਰੀਆਂ ਪਈਆਂ ਦੀਆਂ ਨਾ, ਤਾਂ ਕਰਕੇ ਉਹਨਾਂ ਤੱਕ ਲੱਗੇ ਹੋਏ ਤੇ ਫਿਰ ਆਪਾਂ ਨੇ ਹੋਰ ਭਰੀਆਂ ਚੱਕ ਕੇ ਉਹ ਅੱਗੇ ਤੱਕ ਕਰਤੇ, ਕਿਉਂਕਿ ਐ ਨਾ ਫਿਰ ਉੱਧਰ ਤੇ ਸੌਖਾ ਲੱਗ ਜੂਗਾ। ਉਹ ਰਹਿ ਗਈਆਂ ਥੋੜੀ ਜੀਆਂ, ਤੁਹਾਨੂੰ ਦਿਖਾਉਂਦੇ ਆ, ਇਹ ਉੱਥੇ ਉਹ ਰਹਿ ਗਏ ਥੋੜੇ ਜਿਹੇ, ਉਹ ਫਿਰ ਭਰੀਆਂ ਚੱਕੇ ਦੇ ਬਾਅਦ ਕਰਦੇ ਆ ਉਹਨਾਂ ਨੂੰ ਸੈੱਟ ਜੀਆਂ। ਤੇ ਇੰਨੇ ਨੂੰ ਆਪਾਂ ਇੱਧਰ ਵਾਲੇ ਸਿਆੜ ਕੱਢ ਦਈਏ। ਤੇ ਉਹ ਚੋਬਰ ਲੱਗੇ ਵੇ ਆ ਦੋਏ ਜਾਣੇ, ਤੇ ਅੱਜ ਅਸੀਂ ਤਿੰਨੇ ਜਾਣੇ ਆ ਬਸ। ਬਾਕੀ ਇੱਕ ਵਿਆਹ ਦਾ, ਤੇ ਅੱਧੇ ਵਿਆਹ ਨੂੰ ਗਏ ਵੇ ਆ, ਅੱਧੇ ਆਪਣੇ ਕੰਮੋਂ ਕਾਰੀ ਗਏ ਵੇ ਆ। ਚਲੋ ਨਿਬੜ ਜੂਗਾ ਅੱਜ, ਤੇ ਨਿਬੇੜ ਦਿੰਦੇ ਆ ਫਿਰ ਅੱਜ ਨਾ, ਜਿੰਨਾ ਵੀ ਰਹਿ ਗਿਆ। ਉਰੇ ਤੇ ਤਾਂ ਬਹਿ ਕੇ ਜਾਣਾ, ਕਿਉਂਕਿ ਇੱਧਰ ਖੇਤ ਤਿਰਛਾ ਜਾ।
ਲਓ ਜੀ, ਮੁੰਡਿਆਂ ਨੇ ਐਨ ਤੋਂ ਕਹਿੰਦੇ ਗੰਨਾ ਬੀਜਤਾ ਸਾਰਾ, ਬਸ ਆ ਥੋੜੀ ਜਗ੍ਹਾ ਰਹਿ ਗਈ। ਤੇ ਉਧਰ ਲੱਗੇ ਨੇ ਭਾਗੂ ਤੇ ਪਿਰਤ, ਤੇ ਆਹ ਬਾਹਰ ਦੀ ਸਾਈਡ ਕੱਢ ਰਹੇ ਨੇ, ਇੱਧਰ ਸਾਡਾ ਚੋਬਰ, ਤੇ ਉਧਰ ਲਾਡੀ ਤੇ ਹੰਮਾ ਲੱਗੇ ਹੋਏ ਨੇ ਗੰਨਾ ਵੱਢਣ। ਤੇ ਵੀਰਾ ਵੀ ਹੁਣੀ ਆਇਆ ਵਿਆਹ ਤੋਂ। ਚਲੋ ਜੀ, ਸਾਰਾ ਗੰਨਾ ਬੀਜਤਾ ਐਂਡ ਤੱਕ ਨਾਗਰਾ ਬਲੌਕਸ ਨੇ ਮੇਨ ਯੋਗਦਾਨ ਇਹਨਾਂ ਦਾ ਜੀ।
ਓ ਲਾਡੀ ਓਏ, ਓ ਝੋਲੀ ਭਰ ਦੇ।
ਹਾਂਜੀ, ਤੇ ਆਪਾਂ ਆ ਗਏ ਅਗਲੇ ਦਿਨ ਫੇਰ ਖੇਤ 'ਚ, ਤੇ ਆਪਣਾ ਕੱਲ ਰਹਿ ਗਿਆ ਸੀਗਾ, ਤੇ ਹੁਣ ਆਪਾਂ ਨੇ ਥੋੜੇ ਜਿਹਾ ਸਿਆੜ ਜੇ ਕੱਢੇ ਆ ਦੋ ਤਿੰਨ ਜਿਹੜੇ ਸਾਈਡਾਂ ਪਰ, ਤੇ ਆ ਬਾਕੀ ਗੰਨਾ ਹਾਲੇ ਚੱਕ ਕੇ ਉਹ ਸਾਈਡਾਂ ਪਰ ਲਾਈ ਜਾਂਦੇ ਆ, ਤੇ ਬਾਕੀ ਆ ਜਿਹੜੇ ਰਹਿੰਦੇ ਆ ਸਿਆੜ ਆਪਾਂ ਉਹ ਕੱਢਦੇ ਆ। ਚਲੋ ਵੀ ਮੁੰਡਿਓ,
ਦੋਸ਼ਾ
ਚਾਹ ਪੀ ਲਈ, ਆ ਗਈ ਚਾਹ।
ਆ ਗਈ, ਡੀਕ ਲਿਓ ਚਾਹ ਨੂੰ। ਹਾਂ, ਤੇ ਉਹ ਉੱਥੇ ਪੈਪ ਲੀਕ ਕਰਦਾ, ਕਾਹਦਾ ਪੈਪ ਆ ਉਹ?
ਫੜ ਲਓ।
ਪਾਣੀ ਵਾਲਾ।
ਕਿਹੜਾ ਪਾਣੀ ਵਾਲਾ? ਸਰਕਾਰੀ ਡਿਊਟੀ ਵਾਲਾ?
ਪੀਣੇ ਵਾਲਾ ਸਿਰੇ ਤੱਕ ਐ ਲੀਕ ਹੁੰਦਾ।
ਅੱਛਾ ਅੱਛਾ ਅੱਛਾ, ਕੰਪਲੇਂਟ ਕਰੋ ਫਿਰ, ਪਤਾ ਨਹੀਂ ਕਿਆ ਕਰੀ ਜਾਂਦੇ ਆ ਸਿੱਧਰੇ ਜੇ। ਤੇ ਬਸ ਰਹਿੰਦਾ ਤਾਂ ਆਪਣਾ ਥੋੜਾ ਜਿਹਾ ਹੀ ਆ, ਆਹ ਸਾਈਡ ਹੀ ਰਹਿ ਗਈ ਬਸ, ਤੇ ਉੱਧਰ ਆਪਣਾ ਸਾਰਾ ਕੰਪਲੀਟ ਹੋ ਗਿਆ ਤਾਂ। ਤੇ ਉਹ ਜਿਹੜੇ ਨਵੇਂ ਨਵੇਂ ਸਿਆੜ ਜੇ ਦੇਖਦੇ ਆ, ਉੱਥੇ ਤੇ ਲੈ ਕੇ ਆਪਣੇ ਇੱਧਰ ਥੋੜੇ ਥੋੜੇ ਤੱਕ, ਉਹ ਬਸ ਉੱਥੇ ਉੱਥੇ ਤੱਕ ਹਨਾ, ਕਿਉਂਕਿ ਮੂਹਰੇ ਇੱਧਰ ਗੰਨਾ ਪਿਆ ਤਾਂ ਨਾ ਸਾਰੇ ਲਾਈਨ 'ਚ ਗੰਨਾ ਕਰਿਆ ਵਾ ਤਾਂ, ਢੇਰੀ ਕਰਿਆ ਵਾ ਤਾਂ, ਤਾਂ ਕਰਕੇ ਆਪਣੇ ਰਹਿ ਗਏ ਤੇ ਸਿਆੜ, ਤੇ ਉੱਥੇ ਤੱਕ ਆਪਣਾ ਸਾਰਾ ਉੱਧਰ ਨਿਬੜ ਗਿਆ, ਬਸ ਆਹ ਸਾਈਡਾਂ ਰਹਿ ਗਈਆਂ। ਤੇ ਉਹਦੇ ਬਾਅਦ ਦੇਖਦੇ ਆ ਫਿਰ ਡਾਇਆ ਪਾ ਕੇ ਹਲਕਾ ਹਲਕਾ ਸੁਹਾਗਾ ਮਾਰ ਦਾਂਗੇ, ਕਿਉਂਕਿ ਸਲਾਹ ਤਾਂ ਵੈਸੇ ਪੈਰਾਂ ਨਾਲ ਮਿੱਟੀ ਪਾਉਣ ਦੀ ਸੀ, ਪਰ ਬੰਦੇ ਨਹੀਂ ਹੈਗੇ।
ਪੈਰਾਂ ਨਾਲ ਪੀ ਜਾਣਾ,
ਬੰਦੇ ਹੈਗੇ ਆ
ਤੋ ਅੱਗੇ ਕਹਿੰਦੇ ਪਾ ਲਓ ਮਾੜਾ ਮਾੜਾ ਪਾ ਦੀ।
ਆਪਾਂ ਤਿੰਨੇ ਜਣੇ, ਜਿੰਨੇ ਕੱਲ ਤੇ ਉਨੇ ਹੀ ਅੱਜ ਆ। ਕੱਲ ਵੀ ਮੈਂ ਭਾਗੂ ਹੰਮਾ ਲੱਗੇ ਵੇ ਤੇ ਅੱਜ ਵੀ ਮੈਂ ਭਾਗੂ ਹੰਮਾ ਹੀ ਆ।
ਜਿੰਨਾ ਕਾ ਪੈਰਾਂ ਨਾਲ ਪੈਂਦਾ ਪੈਰਾਂ ਨਾਲ ਪਾ ਲਊਗੇ।
ਟਾਈਮ ਤੇ ਟਾਈਮ ਬਹੁਤ ਲੱਗਣਾ।
ਮੈਂ ਮਤਲਬ ਨਾਗਰਾ ਜੀ, ਉਹ ਮੈਂ ਕਿਹਾ ਖਬਰੇ ਐ ਨਾ ਲੱਗੇ ਵੀ ਪਤਾ ਨਹੀਂ ਮੈਂ ਕੌਣ ਕਹਿ ਗਿਆ, ਤਾਂ ਕਰਕੇ ਉਹ ਇੱਥੇ ਨੂੰ ਦਿਖਾ ਦੇਣਾ ਸੀਗਾ।
ਲੈ ਉਹ ਲੈ,
ਘੈਂਟ ਸੋਹਣਾ ਜਿਹਾ ਮੁੰਡਾ।
ਚਲੋ ਯਾਰ, ਮੈਂ ਪਿੰਡ ਨੂੰ ਵੀ ਜਾਣਾ ਅੱਜ।
ਚੱਲ ਯਾਰ ਆਇਆ ਭਰੀਆਂ ਚੱਕ ਯਾਰ, ਆ ਜਾ।
ਚਲੋ ਚਲੋ ਨਵੇੜੋ ਹਨਾ, ਤੇ ਨਵੇੜਦੀ ਆਪਾਂ, ਤੇ ਉਹਦੇ ਬਾਅਦ ਸਾਈਡਾਂ ਜੀਆਂ ਕੱਢ ਕੇ ਬਸ ਫਿਰ ਭਰੀਆਂ ਹੀ ਪਾਉਣੀਆਂ, ਆਹ ਪੱਛੀਆਂ ਜੀਆਂ ਪਾਉਣੀਆਂ ਜਿਹੜੀਆਂ ਰਹਿ ਗਈਆਂ।
ਚਲੋ ਆ ਜਾ, ਭਰੀਆਂ ਚੱਕੋ
ਨਾਲੇ ਆ ਹੁਣ ਆਹ ਤਾਂ ਕਰ ਲਈਆਂ ਤੁਸੀਂ ਇੱਥੇ, ਠੀਕ ਆ, ਬਾਕੀ ਆਪਾਂ ਨੇ ਸੜਕ ਪਰੇ ਕਰਨੀ ਆ, ਥੋੜ੍ਹੀ ਜਿਹੀਆਂ ਇੱਥੇ ਕਰ ਲੈਣੀਆਂ, ਤੇ ਉਹ ਜਿਹੜੀਆਂ ਭਰੀਆਂ ਪਈਆਂ ਦੋ ਦੋ ਕੁ ਭਰੀਆਂ ਆਪਾਂ ਨੇ ਉੱਧਰ ਕਰ ਦੇਣੀਆਂ, ਕਿਉਂਕਿ ਫਿਰ ਇੱਧਰ ਨੂੰ ਆਉਣਾ ਨਹੀਂ ਪਊਗਾ, ਉੱਥੇ ਉੱਧਰ ਦਾ ਉੱਧਰ ਹੀ ਸਰ ਜੂ ਤੇ ਇੱਧਰ ਦਾ ਇੱਧਰ ਸਰ ਜੂ। ਠੀਕ ਆ, ਚਲੋ ਹਮੇ ਚੱਕ ਵੀ
ਉਹ ਲੋੜ ਨਹੀਂ ਆ, ਮੋਟਾ ਮੋਟਾ ਗੰਨਾ ਇੱਥੇ ਤੇ ਪਾ ਲਏ ਆਪਾਂ ਨੇ ਝੋਲਿਆਂ 'ਚ, ਨਾਲੇ ਇਹਦੇ ਨਾਲ ਚੱਕ ਹੋ ਜੂਗਾ ਇੱਥੇ ਦੀ ਉਹ ਆ ਸਾਰਾ।
ਚੱਲ ਫਿਰ ਇੱਥੇ ਤੇ ਪਾ ਲੈਂਦੇ ਆ, ਫਿਰ ਕੋਈ ਚੱਕਰ ਨਹੀਂ। ਬਾ ਠੀਕ ਆ ਫਿਰ, ਚਲੋ ਅੱਗੋਂ ਆ ਜਿਹੜੀਆਂ ਆ ਚੁਗ ਲਓ ਫਿਰ ਪੱਛੀਆਂ ਜੀਆਂ ਨਾ, ਆ ਜਿਹੜੀਆਂ ਹੇਠਾਂ ਗਿਰੀਆਂ ਹੋਈਆਂ ਮਾੜੀ ਮੋਟੀਆਂ ਬਰੀਕ ਰਹਿਣ ਤੋਂ, ਮੋਟੀ ਮੋਟੀਆਂ ਚੱਕ ਲਓ, ਕੋਈ ਚੱਕਰ ਨਹੀਂ ਹੈਗਾ ਬਾਕੀ।
ਠੀਕ ਆ। ਆਹੋ ਮਾੜੀ ਮੋਟੇ ਬਰੀਕ ਬਰੀਕ ਰਹਿਣ ਦੋ, ਬਰੀਕ ਮਾਮੇ ਚੱਕ ਕੇ ਬਾਹਰ ਗਏ ਉਹਦੇ।
ਲਓ ਜੀ, ਤੇ ਆਪਾਂ ਲੱਗੇ ਵੇ ਪੱਛੀਆਂ ਕਰਨ, ਤੇ ਇੱਧਰ ਚੋਬਰ ਲੱਗੇ ਵੇ ਆ ਸਿਆੜਾਂ 'ਚ ਪੱਛੀਆਂ ਪਾਉਣ ਲੱਗੇ ਆ ਚੋਬਰ ਹੋਣੀ। ਬਸ ਅਸੀਂ ਤਿੰਨੇ ਜਾਣੇ ਰਹਿ ਜਾਂਦੇ ਆ, ਪਤਾ ਨਹੀਂ ਕਾਹਤੇ
ਆਹ ਉਹਨੂੰ ਸਾਲੇ ਬਥੇਰੇ ਆ।
ਆ ਸ਼ਾਮ ਨੂੰ ਬਥੇਰੇ ਆ ਜਾਂਦੇ ਆ, ਆ ਹੁਣ ਆ ਕੰਮ ਦੇ ਟਾਈਮ ਅਸੀਂ ਤਿੰਨੇ ਰਹਿ ਜਾਂਦੇ ਆ, ਪਤਾ ਨਹੀਂ ਕਾਹਤੇ ਰਹਿ ਜਾਂਦੇ ਆ। ਪਤਾ ਨਹੀਂ ਕਿ ਬਾਈ ਡਿਊਟੀਆਂ ਵਾਲੇ ਆ ਤਾਂ ਕਰਕੇ, ਪਤਾ ਨਹੀਂ ਘਰਾਂ ਨਹੀਂ ਨਿਕਲਦੇ ਤਾਂ ਕਰਕੇ। ਤੇ ਬਸ ਚਲੋ, ਤੇ ਇੱਧਰ ਤਾਂ ਕਰਤਾ ਆਪਣੇ ਵਿਹਲਾ ਆਇਆ ਨਾ, ਥੋੜੀਆਂ ਚੱਕ ਹੋ ਜਾਣ, ਤੇ ਉਹ ਜਿਹੜੇ ਆਪਾਂ ਨੇ ਸਿਆੜ 'ਚ ਕੱਢੇ ਤੇ ਉਹਨਾਂ 'ਚ ਪਾ ਦੇਣ, ਫਿਰ ਆਪਾਂ ਹੋਰ ਕੱਢ ਦਿੰਦੇ ਆ ਸਿਆੜ, ਤੇ ਇੰਨੇ ਨੂੰ ਆਪਾਂ ਹਲੇ ਪੱਚੀਆਂ ਜਿਹੀਆਂ ਕਰ ਲੈਂਦੇ ਆ।
ਐ ਕਰੀ ਆ ਦੂਜੇ ਮੋਟਾ ਮੋਟਾ ਕੱਢ ਲੈ ਇਹਦੇ ਚੋਂ।
ਹੈਂ ਆਹੋ ਆਹੋ ਮੋਟਾ ਮੋਟਾ ਗੰਨਾ ਬੀਜ ਜਾ ਕੱਢ ਲੈਣਾ ਆਪਾਂ ਨੇ ਗੰਨੇ, ਕੋਈ ਚੱਕਰ ਨਹੀਂ।
ਹਾਂ ਬਸ ਠੀਕ ਆ,
ਤੇ ਨਵੇੜਦੇ ਆ ਫਿਰ।
ਬਾਕੀ ਫਿਰ ਨਵੇੜ ਦਿੰਦੇ ਆ।
ਤੇ ਰੇਹ ਦਾ ਕਿਆ ਕਰਨਾ ਭਈਏ ਦੇ ਬਾਅਦ ਭਈਏ ਨੂੰ ਲਿਆਉਂਗੇ
ਦੇਖ ਲੈ ਭਈਏ ਨੂੰ ਲਿਆਉਂਗੇ
ਹਨਾ,
ਲੱਗੇ ਉੱਠ ਪਈਏ।
ਮਾਮੇ ਰਾਂ ਦੇ ਲੱਗੇ ਹੋਏ ਆ ਨਾ, ਬਾਕੀ ਦੇਖ ਲੈਂਦੇ ਆ। ਆਮੇ ਟੁੱਟ ਜਾਣੀ ਯਾਰ, ਝੋਲੀ ਟੁੱਟ ਜਾਣੀ ਤੇਰੀ।
ਜੇ ਆਪ ਪਾ ਹੁੰਦਾ ਉਹ ਵਾਲੂਗੇ ਯਾਰ,
ਤੂੰ ਪਾ ਦੂੰਗਾ, ਮੈਂ ਤਾਂ ਪਾ ਦੂੰਗਾ।
ਉਹ ਅਸੀਂ ਕੀਰਨਾ ਹੀ ਆ।
ਹਾਂ ਕੇਰਨਾ ਕਾਹਨੂੰ, ਛਿੱਟਾ ਹੀ ਮਾਰ ਦੇਣਾ ਯਾਰ,
ਐ ਐ ਕੀ ਨਾ
ਚਿੱਟਾ ਹੀ
ਛਿੱਟਾ ਮਾਰ ਦੂੰਗਾ ਯਾਰ। ਕੌਣ ਕਹਿੰਦਾ ਕੇਰਨਾ?
ਕੱਟ ਕਹਿੰਦਾ।
ਉਹ ਐ ਠੀਕ ਹੈ ਯਾਰ।
ਕੇਰਨ ਨੂੰ ਤਾਂ ਬਹੁਤ ਟਾਈਮ ਲੱਗ ਜਾਣਾ ਭਾਗੂ, ਤੈਨੂੰ ਭੁਲੇਖਾ ਬਾਈ, ਮੱਕੀ 'ਚ ਬਹੁਤ ਟਾਈਮ ਲੱਗਦਾ।
ਨਹੀਂ ਇੰਨਾ ਨਾ
ਮੱਕੀ 'ਚ ਮੈਂ ਕੇਰਿਆ ਤਾਂ ਇੱਕ ਵਾਰ ਪਿਛਲੇ ਸਾਲ।
ਚੱਲ ਕੋਈ ਨਹੀਂ, ਹੰਮਾ ਆਏਗਾ ਆਪਣੇ ਕੋਲ, ਤਿੰਨ ਜਣੇ ਹੈਗੇ ਆਪਣਾ।
ਚੱਲ ਦੇਖਦੇ ਆਂ ਫਿਰ ਕਿਆ ਬਣਦਾ, ਪਹਿਲਾਂ ਨਵੇੜ ਦੀ ਬੀਜ ਦੀ ਪਹਿਲਾਂ।
ਚੱਲ ਆ ਜਾ ਤੂੰ, ਆਏ ਕਰ ਮੋਟਾ ਮੋਟਾ ਕੱਢ ਲੈ ਇਹਦੇ ਚੋਂ।
ਠੀਕ ਆ ਚੋਬਰ।
ਅੰਮੇ ਉਹ
ਲਓ ਜੀ, ਤੇ ਆਪਣਾ ਹੋ ਗਿਆ ਫਾਈਨਲ, ਬਸ ਥੋੜਾ ਜਿਹਾ ਖੁੰਝਾ ਜਿਹਾ ਰਹਿ ਗਿਆ, ਤੇ ਇੱਧਰ ਹੋ ਗਿਆ ਆਪਣਾ ਸਾਰਾ ਕੰਮ ਕੰਪਲੀਟ, ਸਾਰਾ ਕੰਮ ਕੰਪਲੀਟ ਹੋ ਗਿਆ ਬਾਈ, ਕੰਪਲੀਟ ਕੰਪਲੀਟ। ਤੇ ਰਹਿ ਗਿਆ ਥੋੜਾ ਜਿਹਾ ਖੁੰਝਾ, ਤੇ ਉਹਨੂੰ ਵੀ ਹੁਣ ਕੱਢ ਕੇ ਮਾੜਾ ਜਿਹਾ ਬੀਜ ਜਾ ਕਰ ਦਈਏ। ਬੀਜ ਆਪਣੇ ਕੋਲ ਬਚ ਬਹੁਤ ਗਿਆ, ਇੱਧਰ ਵੀ ਆ ਤੇ ਉੱਧਰ ਵੀ ਬਚ ਗਿਆ ਨਾ। ਤੇ ਚਲੋ ਬੀਜ ਜਾ ਕਰ ਦਈਏ, ਫਿਰ ਨਵੇੜ ਦਈਏ ਸਾਰਾ ਕੰਮ, ਤੇ ਫਿਰ ਇਹਦਾ ਦੇਖਦੇ ਆ ਕਿਆ ਕਰਨਾ। ਲਓ ਜੀ, ਤੇ ਹੋ ਗਿਆ ਆਪਣਾ ਫਾਈਨਲ, ਤੇ ਚੋਬਰ ਲਾਤਾ ਆਪਾਂ ਨੇ ਇੱਧਰ ਚੋਬਰ, ਤੇ ਨਾਮ ਲਿਖਾ ਕੇ ਲੈ ਆਉਣਾ, ਉਹ ਲਿਆਓ
ਆ ਦਾਤ ਤਾਂ ਹੀ ਰੱਖਿਆ, ਤੈਂ ਰੱਖਿਆ।
ਦਾ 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 ਦਾ।
ਤੇ ਤਿਆਰ ਪਰ ਤਿਆਰ, ਚੋਬਰ ਹੋਣੀ ਤਿਆਰ ਪਰ ਤਿਆਰ, ਹਥਿਆਰ ਚੱਕ ਗਏ ਤੇ ਬੀਜਾ ਕਰ ਦਈਏ। ਲਿਆਓ ਬਈ, ਇੱਥੇ ਹੀ ਕਰ ਦਿੰਦੇ ਆ, ਇਹਦਾ ਕਰ ਦਿੰਦੇ।
ਆ ਵੱਡਾ ਮੋਟਾ ਮੋਟਾ
ਲਓ ਜੀ, ਕਹਿੰਦੇ ਚੋਬਰ ਹੁਣੀ ਹੋ ਗਏ ਵਿਹਲੇ ਵਿਹਲੇ ਜੀ ਵਿਹਲੇ। ਤੇ ਉੱਧਰ ਲੱਗਿਆ ਵਾ ਗੁਰਜੀਤ ਸੁਹਾਗਾ ਮਾਰਨ, ਤੇ ਇੱਧਰ ਆਪਾਂ ਲੱਗੇ ਵੇ ਆ ਗੱਲਾਂ ਦਾ ਕੜਾਹ ਬਣਾਉਣ ਆਪਾਂ। ਤੇ ਵਿਹਲੇ ਬੁੱਲੇ ਹੋ ਗਏ ਸੀਗੇ, ਤਾਂ ਕਰਕੇ ਫਿਰ ਹੁਣ ਖੜੇ ਆ, ਦੇਖਣ ਲੱਗੇ ਹੋਏ ਆ ਮੁੰਡੇ ਨੂੰ, ਉਹਨੂੰ ਉਹਨੂੰ ਦੇਖਣ ਲੱਗੇ ਹੋਏ ਆ। ਤੇ ਆਪਾਂ ਨੇ ਹਲੇ ਉਹ ਵੀ ਛੱਡ ਕੇ ਆਉਣਾ ਬਾਈ, ਹਾਲ ਗੰਨੇ ਵਾਲੇ ਹਾਲ।
ਕਿਆ ਜਦੇ ਛੱਡਿਆ ਹੁੰਦਾ ਤੁਸੀਂ ਯਾਰ।
ਉਹ ਮੈਂ ਕਿਹਾ ਤਾਂ ਹੈਗਾ, ਗੁਰਜੀਤ ਕਹਿੰਦਾ ਉੱਧਰ ਛੱਡਿਆ। ਮੈਂ ਕਿਹਾ ਚੱਲ ਕੋਈ ਨੀ। ਮਾਮਾ ਕਹਿੰਦਾ ਵੀ ਚਾਹੀਦੇ ਨਹੀਂ ਹੈਗੇ, ਕਹਿੰਦਾ ਉਹਨਾਂ ਦੇ ਹੀ ਛੱਡਿਆ ਆਇਓ।
ਫੇਰ ਯਾਰ
ਮੈਂ ਕਿਹਾ ਚੱਲ ਕੋਈ ਨਹੀਂ, ਹੁਣ ਛੱਡਿਆ ਆਉਂਗਾ ਫਿਰ ਆਪਾਂ, ਹਨਾ। ਸੁਹਾਗਾ ਸੁਗਾ ਮਾਰ ਕੇ ਫਿਰ ਵੱਟ ਦੇਖ ਲੂੰਗੇ, ਜੇ ਵੱਟ ਉਹਦੇ ਨਾਲ ਪਾਉਣੀ ਹੋਈ, ਜਿੰਦੇ ਨਾਲ ਪਾਉਣੀ ਹੋਈ ਤਾਂ ਜਿੰਦੇ ਨਾਲ, ਨਹੀਂ ਫਿਰ ਹੱਥਾਂ ਵਾਲੇ ਜਿੰਦੇ ਨਾਲ ਤੁਸੀਂ ਪਾ ਲਿਓ। ਫਿਰ ਆਪਾਂ ਤਾਂ ਚਲੇ ਜਾਣਾ ਪਿੰਡ ਨੂੰ।
ਸਾਨੂੰ ਤਾਂ ਹੋ ਜਾਣਾ।
ਯਾਰ ਹੱਥਾਂ ਨਾਲ ਪਾਉਣੇ ਨੂੰ ਤਾਂ ਕੋਈ ਚੱਕਰ ਨਹੀਂ ਹੈਗਾ। ਲੱਗਿਆ ਵਾ ਨਜ਼ਾਰੇ ਨਾਲ ਹੌਲੀ ਹੌਲੀ ਟੁੱਕ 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 ਟੁੱਕ।
ਨਾਲ ਨੀਂਦ ਨਹੀਂ ਆਉਂਦੀ।
ਆ ਸਹੀ ਗੱਲ ਆ। ਬਾਹਰ ਲੱਗਣਾ ਤਾਂ ਪੰਦਰਾਂ ਵੀਹ ਮਿੰਟ ਆ, ਬਹੁਤਾ ਟਾਈਮ ਨਹੀਂ ਲੱਗਣਾ। ਹਾਂ, ਤੇ ਗੰਨਾ ਆਪਣਾ ਬਚ ਬਹੁਤ ਗਿਆ ਬੀਜ, ਉਹ ਉੱਧਰ ਵੀ ਪਿਆ ਥੋੜਾ ਜਿਹਾ ਬਚ ਗਿਆ।
ਗੰਨਾ ਕਿਹੜਾ ਗੰਨਾ ਕਿਹੜਾ ਉਹ ਨਿਕਲਦਾ ਗੁੜ ਦਾ ਗੁੜ ਕੱਢ ਗੁੜ ਕਿਆ ਨਿਕਲਣਾ
ਤੇ ਫਿਰ ਦੇਖਦੇ ਆ ਕਿਆ ਕਰਨਾ ਨਾ ਇਹਦਾ। ਤੇ ਲੱਗਿਆ ਵਾ ਉਹ ਚੋਬਰ। ਲਓ ਜੀ, ਤੇ ਹੋ ਗਿਆ ਆਪਣਾ ਫਾਈਨਲ। ਤੇ ਆਹ ਥੋੜੀ ਸਾਈਡ ਰਹਿ ਗਈ, ਉਹ ਕਰਦੇ ਆ ਬਸ। ਤੇ ਇੱਧਰ ਜਿਹੜੀਆਂ ਮਾੜੀ ਮੋਟੀਆਂ ਬੱਚੀਆਂ ਜਿਹੀਆਂ ਉੱਠੀਆਂ ਤੇ ਆਪਾਂ ਨੂੰ ਆਪਾਂ ਨੇ ਭਾਗੂ ਰਾਹੀਂ ਲਾਤੇ ਸੀਗੇ ਵੀ ਦੱਬ ਦਿਓ ਹਨਾ, ਕਿਉਂਕਿ ਐ ਤੁਹਾਨੂੰ ਪਤਾ ਹੀ ਆ ਮਾੜੀ ਮੋਟੀਆਂ ਦਾ ਪੱਛੀਆਂ ਉੱਥੇ ਖੜਦੀਆਂ ਹਨਾ। ਬਾਕੀ ਦਾ ਆਪਣਾ ਨਿਬੜ ਗਿਆ ਤੇ ਬਸ ਚੱਲਦੇ ਆ ਹੁਣ ਆਪਾਂ। ਵੱਟ ਪੁੱਛ ਲਾਂਗੇ ਵੀ ਵੱਟ ਕਿਵੇਂ ਪਾਉਣੀ ਆ, ਹੱਥਾਂ ਵਾਲੇ ਨਾਲ ਪਾਉਣੀ ਆ ਜਾਂ ਕਿਵੇਂ ਪਾਉਣੀ ਆ, ਤੇ ਫਿਰ ਉਹ ਬਾਅਦ ਚੋਂ ਪਾ ਦਾਂਗੇ। ਜੇ ਤਾਂ ਜੇ ਉਹਦੇ ਨਾਲੇ ਪਾਉਣੀ ਹੋਈ ਟਰੈਕਟਰ ਨਾਲੇ, ਤੇ ਉਹ ਆਪਾਂ ਹੁਣੇ ਨਿਬੇੜ ਜੂਗੇ। ਜੇ ਦੂਏ ਲੋਟ ਪਾਉਣੀ ਹੋਈ ਤਾਂ ਫਿਰ ਉਹ ਸ਼ਾਮ ਜੇ ਨੂੰ ਪਾ ਲਾਂਗੇ ਫਿਰ ਆਪਾਂ ਹਨਾ। ਤੇ ਚੱਲਦੇ ਆ ਬਸ ਹੁਣ ਆਪਾਂ ਥੋੜੇ ਕੁ ਟਾਈਮ ਤੱਕ ਘਰ ਨੂੰ। ਗੰਨੇ ਵਾਲੇ ਪਰ ਸੁਹਾਗਾ ਮਾਰਨਾ ਬਹੁਤ ਔਖਾ ਲੱਗਦਾ। ਲਓ ਜੀ, ਕਹਿੰਦੇ ਨਿਬੜ ਗਿਆ, ਹੋ ਗਏ ਜੀ ਵਿਹਲੇ ਮੁੰਡੇ।
ਬੈਠੇ ਆ।
ਪਾਗੂ ਬੁਲਾ ਫਤਿਹ।
ਉਹ ਜਗਾਰਾ ਛੱਡ ਦੋ।
ਚਲੋ ਨਿਬੜਿਆ।
ਬਸ ਕੱਲ ਵੀ ਅਸੀਂ ਤਿੰਨ ਜਾਣੇ, ਅੱਜ ਵੀ ਅਸੀਂ ਤਿੰਨੇ, ਹੋਰ ਕੋਈ ਆਉਂਦੇ ਨਹੀਂ ਸਾਡੇ ਕੋਲ, ਪਤਾ ਨਹੀਂ ਕਾਹਦੇ,
ਅੰਮੇ ਉਹ ਝੋਲੀ ਡਰਦੇ ਆ।
ਪਤਾ ਨਹੀਂ ਭਰਾਵਾ ਡਰਦੇ ਆ, ਪਤਾ ਨਹੀਂ ਕਿਆ ਚੱਕਰ ਹੈ। ਚਲੋ ਨਿਬੜ ਗਿਆ, ਬਸ ਇੱਕ ਵੱਟ ਰਹਿ ਗਈ ਹੁਣ। ਵੱਟ ਪੁੱਛ ਲੈਂਦੇ ਆ ਕਾਲੇ ਨੂੰ, ਪੁੱਛ ਲੈ ਫੋਨ ਕਰਕੇ, ਜੇ ਤਾਂ ਜਿੰਦੇ ਨਾਲੇ ਪਾਉਣੀ ਆ ਟਰੈਕਟਰ ਵਾਲੇ ਨਾਲ, ਫਿਰ ਤਾਂ ਆਪਾਂ ਹੁਣੇ ਕੱਢ ਜਾਂਦੇ ਆ। ਨਵੇੜੀਏ, ਬਸ ਇੱਕ ਬੱਟੇ ਰਹਿ ਗਈ, ਬਾਕੀ ਤਾਂ ਨਿਬੜ ਗਿਆ ਸਾਰਾ। ਤੇ ਨਾਲੇ ਮਾਮੇ ਨੂੰ ਕਹਿ ਦਿੰਦੇ ਬੀਜ ਬਚ ਗਿਆ ਵੀ ਚੱਕ ਲਓ ਨਾ ਜੇ ਕਿਵੇਂ ਜੋ ਕਰਨਾ। ਚਲੋ ਚੱਲੀਏ ਫਿਰ, ਤੇ ਚੱਲਦੇ ਆ ਜਾ ਕੇ ਆਪਾਂ ਨੇ ਹਲ ਵੀ ਖੋਲ ਕੇ ਆਉਣੇ ਗੰਨੇ ਵਾਲੇ, ਤੇ ਉਹ ਵੀ ਖੋਲ ਕੇ ਆਉਂਦੇ ਆ। ਲਓ ਜੀ, ਤੇ ਆਪਾਂ ਹੁਣ ਹਲ ਹੁਲ ਛੱਡੇ ਸੀਗੇ ਤੇ ਹੁਣ ਜਿੰਦਾ ਪਾ ਲਿਆ, ਤੇ ਬੱਟਾਂ ਦਾ ਵੀ ਹੁਣ ਨਾਲੇ ਨਿਬੇੜ ਦੇਣਾ, ਤੇ ਬੱਟਾਂ ਬੁੱਟਾਂ ਪਾਉਂਦੇ ਆ ਜਾ ਕੇ। ਆਇਆ ਨਾ ਫਿਰ ਪਿੱਛੇ ਕੋਈ ਟੈਨਸ਼ਨ ਨਹੀਂ ਰਹੂਗੀ, ਤੇ ਫਿਰ ਨਿਬੜ ਜੂਗਾ। ਇਹਨਾਂ ਟਰੈਕਟਰ ਵੀ ਕੋਈ ਦੰਦਾ ਨਹੀਂ ਮੰਗਵਾ ਫਿਰ
ਚੱਲ ਹਾਂ, ਗੱਲਾਂ ਹੀ ਬਹੁਤ ਮਾਰਦਾ।
ਤਾਂ ਕਰਕੇ। ਸੱਚਾ ਬਾਈ ਸੱਚਾ ਨਹੀਂ ਆਇਆ ਤਾਂ ਟਰੈਕਟਰ ਤਾਂ ਹੁੰਦੇ ਆ, ਪਰ ਆਏ ਆ ਹੁਣ ਇਹਨਾਂ ਨਾਲ ਕੋਈ ਲੱਗਦਾ ਲੁਗਦਾ ਨਹੀਂ ਹੈਗਾ। ਫਿਰ ਮੈਂ ਕਿਹਾ ਚੱਲ ਹੁਣ ਨਵੇੜੇ ਚੱਲਦੇ ਆ। ਟਰੈਕਟਰ ਦਾ ਦਵਿੰਦਰ ਉਹਨਾਂ ਵਾਲਾ ਵੀ ਘਰੇ ਹੁੰਦਾ ਤੇ ਦੱਲੇ ਮਾਮੇ ਵਾਲਾ ਵੀ ਟਰੈਕਟਰ ਘਰੇ ਹੁੰਦਾ ਨਾ।
ਕਮੇਟੀ ਮੈਂਬਰ ਤੂੰ ਹੈਗਾ।
ਤੇ ਹਾਂ ਬਾਈ ਕਮੇਟੀ ਮੈਂਬਰ ਆ ਅਸੀਂ, ਤਾਂ ਕਰਕੇ ਨਾਲ ਲੱਗੇ ਵੇ ਆ। ਚਲੋ ਬੱਟਾਂ ਬੁੱਟਾਂ ਨਵੇੜਦੇ ਆ ਤੇ ਪੁੱਜ ਗਏ ਆਪਾਂ ਖੇਤ ਚ, ਤੇ ਬੱਟਾਂ ਪਾਉਂਦੇ ਨੇ ਆਪਾਂ ਦੋ, ਦੇਖਦੇ ਆ ਫਿਰ ਸੈਟਲਮੈਂਟ ਜੀ ਕਰਕੇ ਦੋ ਬੱਟਾਂ ਪਾ ਦਿੰਦੇ ਆ, ਇੱਕ ਇੱਥੇ ਜਿਹਨੂੰ ਪਾ ਦਿੰਦੇ ਆ, ਇੱਕ ਉੱਥੇ ਜਿਹਨੂੰ ਪਾ ਦਿੰਦੇ ਆ।
ਹਾਂ, ਇੱਕ ਪਾਸੇ ਦਾ ਉੱਤਰ ਗਿਆ,
ਕਿਆ ਪਤਾ ਨਹੀਂ
ਇੱਕ ਪਾਸੇ ਦਾ। ਅੱਛਾ ਜੀ, ਚਲ ਐਂ ਕਰ, ਦੋ ਪਾ ਦਿੰਦੇ ਆ, ਸਹੀ ਰਹੂਗੇ। ਇੱਕ ਤਾਂ ਹਾਂ ਇੱਥੇ ਇੱਕ ਅੰਦਰ ਖਾਲ ਕਰਦੇ, ਉਹ ਖਾਲ ਹੈਗੀ ਉਹ ਆ ਇਹਦੇ ਸਾਹਮਣੇ ਪਾ ਦੇ।
ਇੱਕ ਉੱਧਰ ਪਾ ਲੈਣੀ ਆਪਾਂ ਨੇ।
ਮੈਂ ਕਿਹਾ ਬੈਠਣਾ ਪੈਣਾ ਪਿੱਛੇ, ਉਹ ਉਹ ਲੱਗਦਾ ਨਹੀਂ ਇੰਨਾ।
ਨਾ ਨਾ ਲੋੜੇ ਨਹੀਂ, ਹਲਕਾ ਹਲਕੀ ਲਾਵਾ। ਡੰਡਾ ਖੋਲ ਮੈਂ
ਡੰਡਾ ਖੋਲ ਦੇ, ਮੈਂ ਉਧਰ ਜਾ ਕੇ ਉਤਰ ਕੇ ਕਿਆ ਕਰਦਾ ਯਾਰ। ਉਹ ਨਹੀਂ ਮੱਲ
ਉਹ ਮੰਨ ਲੈ ਦੂਆ ਉਧਰ ਤੇ ਵੈਲਡ ਹੋਇਆ ਵਾ, ਮੰਨ
ਸਮਝਦਾ ਨਹੀਂ ਯਾਰ।
ਮੰਨ ਬੰਨੀ ਦੀ ਹੁੰਦੀ ਆ।
ਹਾਂ,
ਲੈ ਮੰਨ
ਖੋਲ ਕੇ ਚੱਲ, ਖੋਲ ਕੇ ਕਰ ਲਾ।
ਵੈਲਡ ਕਰਾਇਆ ਵਾ ਆਪਾਂ ਨੇ, ਇੰਨੇ ਗੇੜੇ ਮਾਰੇ ਆ ਪਿੰਡ ਪਿੰਡ ਦੇ, ਦੂਆ ਚੱਕ ਲਿਆਉਣਾ ਤਾਂ ਆਪਾਂ ਨੇ।
ਹਾਂ, ਉਹ ਠੀਕ ਹੈ।
ਹੋਰ ਖੋਲ ਦੇ, ਹੋਰ ਖੋਲ ਦੇ ਬਸ।
ਪਾਣੀ ਪੂਣੀ ਦਾ ਕੱਲ ਗੁੱਲੂ ਲਾ ਦੂਗਾ ਉਹ।
ਪਾਣੀ ਕੱਲ੍ਹ ਨੂੰ ਛੱਡ ਦਿਓ।
ਪੈਪ ਪੂਪ ਵਿਛਾ ਕੇ ਕੱਲ ਗੁੱਲੂ ਲਾ ਦੂਗੇ। ਨਹੀਂ ਰਿਹਾ ਯਾਰ, ਮੈਂ ਤੈਨੂੰ ਤਾਂ ਤੈਨੂੰ ਤਾਂ ਹੀ ਕਹਿਣਾ ਪਿੱਛੇ ਬਿਠਾ ਲਾ ਉਹਨੂੰ।
ਅੰਮੇ ਪਿੱਛੇ ਬੈਠ।
ਉਹ ਮੈਂ ਬੈਠ ਪਿੱਛੇ।
ਵਧੀਆ ਪਿੱਛੇ।
ਹਾਂ ਹੋ ਐਨ ਲੱਗ ਜਾਣਾ, ਕੋਈ ਨਹੀਂ, ਹੁਣ ਤਾਂ ਲੱਗ ਜਾਣਾ। ਭਾਈ ਇੰਨਾ ਫਰਕ ਆ ਬਹੁਤ ਆ। ਬੀਂਗੀ ਜਾ ਰਹੀ ਆ।
ਉਹ ਟੇਡਾ ਟੇਡਾ
ਦੋ ਪਾ ਲਈਏ ਫਿਰ। ਪੱਟ ਤਾਂ ਸਿੱਧੀ ਹੋ ਆ, ਪੱਟ ਤਾਂ ਬਹੁਤ ਸਿੱਧੀ ਆ।
ਬਹੁਤ ਵਧੀਆ, ਬਹੁਤ ਵਧੀਆ।
ਆ ਗੰਨੇ ਇਕੱਠੇ ਹੋ ਗਏ ਆਂਦੇ। ਕਿਆ ਹੋ ਗਿਆ ਕਹਿੰਦੇ, ਕਿਆ ਹੋ ਗਿਆ? ਮੈਂ ਉਹ ਖੋਲ ਜ਼ਿਆਦਾ ਦਿੱਤਾ ਉਹ ਤਾਂ ਕਰਕੇ ਹੋ ਗਿਆ।
ਬਸ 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 ਬਸ।
ਖੜ ਜਾ ਖੜ ਜਾ, ਚੱਲ ਬਸ।
ਆਹ ਵੱਟ ਸਿੱਧੀ ਪਾਉਣੀ ਆ ਜਮਾ ਹੀ ਆਪਾਂ ਨੇ।
ਦੇਖ ਲਾਂਦੇ ਹੁਣੇ, ਕੈਮਰਾ ਵੀ ਨਾਲੇ ਆਪਣੇ।
ਜੇ ਗੰਨੇ ਦਿਖਦੇ ਹੋਏ ਨਾ ਇਕੱਠੇ ਹੁੰਦੇ ਹੋਏ ਤਾਂ ਹਮੇ ਨੂੰ ਤਾਰ ਦੇ।
ਹੋਰ ਅਗਾ ਜਮਾ ਸਿੱਧੀ ਜਾ ਰਹੀ ਹੈ ਬਸ। ਮੈਂ ਜੇ ਗੰਨੇ ਇਕੱਠੇ ਹੋਣ ਲੱਗੇ ਉੱਤਰ ਜੀ ਬਾ ਠੀਕ ਆ। ਹੋ ਗਈ ਸਿੱਧੀ
ਹੋ ਗਈ ਸਿੱਧੀ ਦਾ ਕਿਆ ਮਤਲਬ, ਇੰਨੀ ਵੀ ਡਰਾਈਵਰੀ ਮਾੜੀ ਨਹੀਂ ਹੈਗੀ।
ਨਾ ਨਾ ਸਹੀ ਐ, ਸਿੱਧੀ ਆ।
ਜੇ ਕੋਈ ਪੁੱਛੂਗਾ ਨਾ ਆਹ ਵੱਟ ਕਿਹਨੇ ਪਾਈ ਆ, ਕਹ ਜਿਹਨੇ ਉਹ ਪਾਈ ਆ ਉਹਨੇ ਉਹਨੇ ਆਹ ਪਾਈ ਆ।
ਨਹੀਂ ਮੈਂ ਉਹ ਨਾਮ ਦੇਣਾ ਹੰਮੇ ਦਾ, ਮੈਂ ਕਿਹਾ ਹੰਮੇ ਨੇ ਆ ਪਿਰਤ ਨੇ ਪਾਈ ਆ। ਠੀਕ ਆ ਮੈਂ
ਆ ਫਿਰ ਤੇ ਆ ਸ਼ੇਰੇ ਵੱਟ ਪਾਈ ਸ਼ੇਰੇ ਨੇ।
ਲਓ ਜੀ, ਕਰੋ ਵੱਟ ਚੈੱਕ, ਜਾਂਦੀ ਆ ਤੀਰ ਵਾਂਗੂ ਸਿੱਧੀ। ਤੇ ਇੱਕ ਆਪਾਂ ਨੇ ਉਧਰ ਪਾਤੀ ਤੇ ਇੱਕ ਆਪਾਂ ਨੇ ਇੱਧਰ ਪਾਤੀ ਤੇ ਆਪਣਾ ਹੋ ਗਿਆ ਕੰਮ ਡਨ। ਤੇ ਹੁਣ ਚੱਲਦੇ ਆ ਆਪਾਂ ਪਿੰਡ ਨੂੰ, ਪਿੰਡ ਦੀਆਂ ਰਵਾਨਗੀਆਂ ਹਨਾ, ਤੇ ਜਾ ਕੇ ਟਰਾਲੀ ਟਰੂਲੀ ਪਾਉਂਦੇ ਆ ਤੇ ਆਪਣਾ ਸਮਾਨ ਦਾ ਜਿਹੜਾ ਉਰੇ ਉਹ ਟਰਾਲੀ 'ਚ ਰੱਖ ਲੈਂਦੇ ਆ ਜਿਵੇਂ।
ਲੈ ਚੋਬਰ ਦੇ ਅਸ਼ਨੇ ਬਸ਼ਨੇ ਨਹੀਂ ਮੁੱਕਦੇ। ਰਾਤ ਨੂੰ ਦਸ ਕਰੀਮਾਂ ਲਾ ਕੇ ਤਾਂ ਕਿੱਥੇ ਨੂੰ ਜਾਣਾ।
ਨਹੀਂ ਮੈਂ ਮੂੰਹ ਮਾੜਾ ਜਿਹਾ ਹੋਰ ਹੋ ਗਿਆ ਯਾਰ।
ਆਹ ਪਤਾ ਨਹੀਂ ਅੱਜ ਕਿੱਧਰ ਤੇ ਨਿਕਲਿਆ ਆ।
ਕਰਦੀ ਵੇਤੀ।
ਆ ਹਾਂ ਹਾਂ ਚੜਾਈ ਆ ਬਾਈ। ਤੇ ਆਪਾਂ ਉੱਕਣੇ ਜਿਵੇਂ ਸਵੇਰੇ ਤੇ ਆਪਾਂ ਉੱਕਣੇ ਉੱਠ ਕੇ ਨਾਲੇ ਗੰਨਾ ਗੁੰਨਾ ਬੀਜਦੇ ਤੇ ਉੱਕਣੀ ਆਪਾਂ ਹੁਣ ਰੋਪੜ ਨੂੰ ਚੱਲੇ ਤੇ ਰੋਪੜ ਜਾ ਕੇ ਦਿਖਾਉਂਦੇ ਆ ਤੁਹਾਨੂੰ। ਵੈਸੇ ਤਾਂ ਲੈਣ ਚੱਲੇ ਆ ਕੁਛ ਨਾ ਕੁਛ, ਤੇ ਬਾਕੀ ਹੁਣ ਸ਼ਾਪ 'ਚ ਜਾਏ ਤੇ ਪਤਾ ਲੱਗੂਗਾ ਵੀ ਮਿਲੂਗਾ ਜਾਂ ਨਹੀਂ ਮਿਲੂਗਾ ਨਾ, ਤੇ ਉਹ ਮੌਕੇ ਤੇ ਡਿਪੈਂਡਡ ਆ ਨਾ। ਚਲੋ ਆ ਲੈ ਹੁਣ ਆ ਚਲੇ ਗਿਆ ਸੀਸਾ ਦੇਖਣ, ਉਹ ਤੁਰ ਪਿਆ ਭਰਾਵਾ। ਮੈਂ ਉੱਕਣੀ ਆ ਗਿਆ ਜਿਵੇਂ ਸਵੇਰੇ ਦਾ, ਬਸ ਸਿਰਫ ਕੋਟੀ ਪਾ ਕੇ ਆਇਆ ਤੇ ਹੱਥ ਮੂੰਹ ਧੋ ਕੇ ਆਇਆ, ਬਸ ਉੱਕਣੇ ਤੁਰ ਪਿਆ। ਲਓ ਜੀ, ਤੇ ਆਪਾਂ ਆ ਗਏ ਰੋਪੜ। ਰੋਪੜ ਦਾ ਸ਼ਹਿਰ, ਸ਼ਹਿਰ ਚ ਗਾਇਆਂ ਗਾਇਆਂ ਵੀ ਆਇਓ ਫਿਰਦੀਆਂ। ਹਾਂ ਵੀ ਤੇ ਅ ਕਿਹੜੇ ਆ Jaggi medical store ਦੇ ਨਾਲ ਨੂੰ ਜਿਹੜੀ ਸੜਕ ਮੁੜਦੀ ਉਧਰ ਨੂੰ ਆ ਜਾਓ।
Jaggi medical store, Jaggi medical store.
ਇੱਧਰ ਹੋ ਗਿਆ ਨੁਕਸਾਨ ਬਹੁਤ ਵੱਡਾ।
ਚਾਬੀ ਉਹ ਤੋੜਦੀ ਵਿੱਚੇ।
ਆਹਾ ਮੇਨ ਕਾਰੀਗਰ।
ਨੁਕਸਾਨ ਤਾਂ ਜਿਹੜਾ ਹੋਇਆ ਹੋਇਆ।
ਚਾਬੀ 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 ਦੇ ਦੋ ਕਰਤੇ, ਉੱਪਰ ਤੇ ਲੌਕ ਲੈ, ਉਹ ਉੱਪਰ ਤੇ ਆਹ ਲੈ ਲੈ ਲੈ,
ਉਹ ਮੈਂ ਤਾਂ ਮਾੜੀ ਜੀ ਕਮਾਈ ਸੀ, ਉਹ ਮੈਂ ਤਾਂ ਮਾੜੀ ਜੀ ਕਮਾਈ ਸੀ।
ਇਹ ਹੁਣ ਸੱਟ ਮਾਰਿਆ ਇੱਕ ਵਾਰੀ ਹੋਰ।
ਅੱਜ ਤੈਨੂੰ ਕਹਿਣਾ ਮੈਂ ਤਾਂ ਹੀ ਬਾਹਰ ਨਾ ਲਾਈ ਕਰ ਇਹਨੂੰ, ਇਹ
ਚਾਬੀ ਆ ਪਈ
ਲੌਕ ਵਿੱਚ ਦੇ ਹੀ ਟੁੱਟ ਗਿਆ, ਆਹ ਨਿਕਲ ਹੀ ਲਿਆ।
ਛੇੜਖਾਨੇ ਕਰੀ ਜਾਂਦਾ।
ਓਏ ਇਹਨੂੰ ਹਿੱਲ ਦਾ ਕਰੋ, ਇੱਥੇ ਤੋਂ ਤੱਕ ਜਾਣੇ ਦਾ ਕੋਈ ਫਿਰ।
ਲੈ ਇੱਟ ਮਾਰ ਇਹਦੇ ਪਰ ਹੋਰ ਵਿੱਚ ਜਾਓ ਚਲੇ ਆਊ।
ਹੈਂਡਲ ਤੋੜ ਦੋ।
ਉਹ ਫਿਰ ਤਾਂ ਇਹਨੂੰ ਇੱਥੇ ਦੇ ਐਂ
ਓਏ ਓਏ, ਆ ਤੋੜ ਦੋ।
ਸਾਡੇ ਇੱਟ ਕਿੱਕਣਾ ਮਾਰਦੇ ਕਿਹੜੇ ਮੈਂ ਕੱਟਦੇ ਹੁੰਦੇ ਆ।
ਲੋ,
ਉਹ ਅੰਨੇ ਆ, ਅੰਨੇ ਆ।
ਓ ਯਾਰ ਭਰਾਵਾ, ਮੈਂ ਲੋਕ ਨਵਾਂ ਪਾਉਣਾ, ਟਾਪਾ ਨਾ ਪਾਉਣਾ ਪੈ ਜਾਵੇ ਕੱਲ ਨੂੰ।
ਚਾਬੀ ਚਾਬੀ ਦਾ ਕੀ ਹਾਲ
ਚਾਬੀ ਵੀ ਸਾਲੀ ਵਿੰਗੀ ਕਰਦੀ।
ਚਾਬੀ ਤਾਂ ਸਾਲੇ ਨੇ ਸੱਤ ਪਾਸੇ ਨੂੰ ਘੁਮਾਤੀ।
ਕਰਤਾ।
ਖੜ ਜਾ ਖੜ ਜਾ ਖੜ ਜਾ ਖੜ ਜਾ,
ਉਹ ਨਹੀਂ ਟੁੱਟਣਾ, ਨਹੀਂ ਟੁੱਟਣਾ ਰਵੀ।
ਟੁੱਟੇ ਨਾ ਫਿਰ ਤਾਂ।
ਉਹ ਯਾਰ ਐਦਾਂ ਉਹ ਇਹਨਾਂ ਨੇ ਹੋਰ ਕੋ ਤੋੜ ਦੇਣਾ, ਉਹ ਇਹਨਾਂ ਨੇ ਕੁਝ ਹੋਰ ਤੋੜ
ਉਹ ਲਾ ਜ਼ੋਰ। ਉਹ ਹਰਮਨ ਲਾ।
ਓਏ ਇਹਨਾਂ ਨੇ ਇਹਨੂੰ ਵੀਡੀਓ ਮਾ ਲੈਣਾ ਦੋਨਾਂ ਨੂੰ।
ਦੇਣਾ।
ਦੋਏ ਨਾ।
ਆ ਹੋ ਗਿਆ ਕੁਛ, ਹੋ ਗਿਆ ਕੁਛ।
ਆਰੇ ਹੋ ਗਿਆ ਦੇਖੀ। ਚੱਲ ਚੱਲ ਚੱਕ ਓਏ। ਹਾਂ
ਉਹ ਹਾਂ ਦੇ ਹਾਂ।
ਲਾ ਲਾ।
ਚਾ ਪੱਟ ਤਾ।
ਭੈਣ ਚੋਦ। ਹਾਂ,
ਉਹ ਖੁੱਲ ਗਿਆ, ਉਹ ਖੁੱਲ ਗਿਆ, ਖੁੱਲ ਗਿਆ, ਲੋਕ ਖੁੱਲ ਗਿਆ।
ਸਾਲ ਥੋੜੀ ਵੱਜਣੀ ਆ ਹੁਣ।
ਟੁੱਟਦਾ ਗਿਆ।
ਨਹੀਂ, ਉਹ ਹੁਣ ਚਾਬੀ ਘੁੰਮ ਜਾਣੀ।
ਉਹ ਨਹੀਂ ਘੁੰਮਣਾ।
ਘੁੰਮੂਗੀ, ਦੇਖੀ ਮੇਰੇ ਕੋਲ ਘੁੰਮੀ ਦੀ।
ਲੈ ਘੁਮਾ ਲਾ ਫਿਰ,
ਤੇਰਾ ਉਹ ਹੱਥ ਸਕਿੱਪ ਕਰ ਗਿਆ ਹੋਣਾ ਉਹਦੇ ਫਿਰ ਤੂੰ।
ਘੁਮਾ ਲਾ, ਘੁਮਾ ਲਾ।
ਉਹ ਨਹੀਂ ਘੁੰਮੀ ਦੀ। ਹਰਮਨ ਇਧਰੋਂ ਘੁਮਾ ਕੇ ਦੇਖ, ਐਂ ਘੁਮਾ ਕੇ ਦੇਖ ਪਿੱਛੇ ਨੂੰ।
ਘੁੰਮਣੀ ਕਿੱਧਰ ਨੂੰ ਆ ਇਹ? ਇੱਧਰ ਤੇਰੇ ਪਾਸੇ ਨੂੰ ਘੁੰਮਣੀ ਆ।
ਉਹ ਆ ਕੀ ਹੋਇਆ? ਆ ਦੋ ਜਾਣੇ ਆ।
ਮੈਂ ਇਹ ਕਹੇ ਇਹ ਬੁਲਾਉਣ ਦੇ ਯੋਗ ਹੈਗੇ ਪਹਿਲਾਂ ਮੈਨੂੰ ਐਂ ਦੱਸੋ।
ਉਹ ਮੇਰੇ ਵਾਲੇ ਨੂੰ ਹਗਾਇਆ ਦੋਹੇ।
ਓ ਓ ਆ ਮੈਂ ਵੀ ਨਹੀਂ ਹੈਗਾ।
ਆ ਦੋਨੇ, ਆ ਦੋਨੇ, ਇੱਕ ਆ ਦੂਜਾ ਆਹ ਸਾਲੇ ਨੁਕਸਾਨ ਕਰਤਾ।
ਚੱਲ ਆ ਹੁਣ ਉਹਨਾਂ ਦੇ।
ਲਾਈ ਇੱਥੇ ਲਿਆ।
ਉਹ ਖੜ ਜਾ ਖੜ ਜਾ।
ਤੇ ਆਪਾਂ ਹੁਣ ਲਾਉਂਦੇ ਆ ਸਕੂਟਰੀ ਅੰਦਰੇ, ਤੇ ਹਰਸ਼ ਆਪੇ ਸਵੇਰੇ ਸਵਰਾ ਲੂਗਾ, ਆਪੇ ਸਵਰਾ ਲੂਗਾ ਸਵੇਰੇ।
ਠੀਕ ਆ। ਕਹਿੰਦਾ ਉਹ ਕਹਿੰਦਾ ਹਰਮਨ ਕਹਿੰਦਾ ਇੱਕਣੇ ਸ਼ਰਤ ਲਾ ਕੇ ਲੈ ਮੈਂ ਕਲੋਨੀ ਚ ਨਹੀਂ ਜਾਈ ਜਾਂਦਾ ਇੱਕ ਪਾਸੇ ਨੂੰ।
ਚੱਲ ਲਾ ਦੋ ਅੰਦਰੇ।
ਲੋਕ ਲੂਕ ਤੋੜਤਾ ਇਹਨਾਂ ਦਾ ਯਾਰ।
ਇਹ ਜੀ ਬਾਹਰ ਲਾ ਹੁੰਦਾ ਉਰੇ, ਮੈਂ ਇਹਨੂੰ ਬਥੇਰੀ ਵਾਰ ਕਿਹਾ ਬਾਹਰ ਨਾ ਖੜਾਏ ਕਰ,
यार डॉक्टर साहब पर नंबर था, फोन कर देना था एक बार।
ਕੋਈ ਛੇੜਖਾਨੀ ਕਰ ਗਿਆ ਬਾਹਰ ਖੜਾ ਕੇ, ਦੇ ਲੋ ਲੋ ਖਰਾਬ ਕਰ ਦਿਆ। ਅਜੇ
ਉਹ ਆ ਵੀ ਤੋੜਦਾ ਥੱਲੇ ਤੇ।
ਉਹ ਹਾਂ ਆ ਵੀ ਤੋੜਤਾ।
ਲੈ ਹਾਂ, ਨੁਕਸਾਨ ਹੋਰ ਕਰਤਾ। ਬੱਲੇ ਬੱਲੇ ਬੱਲੇ, ਉਹ ਸਾਲਾ ਮੁੱਕਰ ਜਾਂਦਾ, ਕਹਿੰਦਾ ਭੂਆ ਹੀ ਲੈਂਦਾ
ਛੱਡ ਜਾ।
ਹਾਂ ਹਰਮਨ ਇਹ ਇਹ ਕਹਿੰਦੇ ਏਜੰਸੀ ਦਾ ਪੂਰਾ ਹੀ ਕੰਮ ਕਰਾ ਕੇ
ਹੈ।
सीधा अंदर मार दो बस।
ਫਿਰ।